ਵਿੱਚ?
ਅੰਮ੍ਰਿਤਸਰ ਦੇ ਵਿੱਚ ਕਰੀਬ ਵੈਸੇ ਤਾਂ ਮੈਜੋਰਟੀ ਸਾਡੇ ਤਿੰਨ ਕੁ ਹਜ਼ਾਰ ਮੁਲਾਜ਼ਮ ਆ ਜਿਹੜਾ ਉਹ ਟੋਟਲ ਇਹਨਾਂ ਪੁਖਤਾ ਅਰੇਂਜਮੈਂਟਸ 'ਤੇ ਲੱਗਿਆ, ਪਰ ਜੋ ਇਨਸਾਈਡ ਦਾ ਸਟੇਡੀਅਮ, ਆਊਟਸਾਈਡ ਦਾ ਸਟੇਡੀਅਮ ਅਤੇ ਉਹ ਤੋਂ ਬਾਅਦ ਜਿਹੜਾ ਥਰਡ ਜਿਹੜਾ ਸਿਕਿਉਰਿਟੀ ਰਿੰਗ ਹੈਗਾ ਸਾਡਾ ਨਾਕਾਬੰਦੀ ਟਰੈਕਟਰ ਮਾਰਚ ਲਈ, ਕਰੀਬ ਮੋਰ ਦੈਨ ਜਿਹੜਾ ਦੋ ਹਜ਼ਾਰ ਰੁਪਏ ਜਿਹੜਾ ਕਰਮਚਾਰੀ ਆ ਉਹ ਅਸੀਂ ਇਹਨਾਂ ਪ੍ਰਬੰਧਾਂ 'ਚ ਇਨਵੋਲਵ ਆ।
ਟ੍ਰੈਫਿਕ ਦੇ ਰੂਟ ਵੀ ਡਿਵਰਟ ਕੀਤੇ ਗਏ ਕੋਈ?
ਕਿਹੜੇ ਰਸਤੇ ਬੰਦ ਰਹਿਣਗੇ, ਉਹ ਵੀ ਦੱਸ ਦਿਓ।
ਕਿਹੜੇ ਰਸਤੇ ਬੰਦ ਰਹਿਣਗੇ, ਥੋੜ੍ਹਾ ਜਿਹਾ ਜਾਣਕਾਰੀ।
ਟਰੈ ਟਰੈ ਟਰੈਫਿਕ ਦੇ ਰੂਟ ਜਿਹੜੇ ਗਾਂਧੀ ਗਰਾਊਂਡ ਨੂੰ ਸਟੇਡੀਅਮ ਨੂੰ ਹੈਗਾ, ਨੋਵਲਟੀ ਚੌਂਕ ਤੋਂ ਕ੍ਰਿਸਟਲ ਚੌਂਕ, ਟੇਲਰ ਰੋਡ ਪਲੱਸ ਮਾਲ ਰੋਡ, ਇੱਥੋਂ ਇੱਥੋਂ ਦੇ ਜਿਹੜੇ ਰੂਟ ਆ ਉਨੇ ਜਿਹੜੇ ਕਿ ਸਟੇਡੀਅਮ ਨੂੰ ਜਾਣਗੇ ਅਤੇ ਉਹਨਾਂ ਨੂੰ ਅਸੀਂ ਥੋੜ੍ਹਾ ਡਾਈਵਰਸ਼ਨਾਂ ਦਿੱਤੀਆਂ ਨੇ। ਬਾਕੀ ਕੋਈ ਮੇਜਰ ਡਾਈਵਰਸ਼ਨ ਨਹੀਂ ਹੈ। ਉਹ ਸਿਰਫ ਜਿਹੜੀਆਂ ਡਾਈਵਰਸ਼ਨਾਂ ਨੇ ਉਹ ਵੀ ਮੋਰਨਿੰਗ ਸਵੇਰੇ ਅੱਠ ਕੁ ਵਜੇ ਤੋਂ ਲੈ ਕੇ ਜਦੋਂ ਤੱਕ ਇਹ ਪ੍ਰੋਗਰਾਮ ਖਤਮ ਨਹੀਂ ਹੁੰਦਾ ਉਦੋਂ ਤੱਕ ਆ। ਪਬਲਿਕ ਦੀ ਸਹੂਲੀਅਤ ਦੇ ਲਈ ਉਹਨਾਂ ਦੇ ਪਾਰਕਿੰਗ ਦੇ ਵਿਸ਼ੇਸ਼ ਅਰੇਂਜਮੈਂਟ ਕੀਤੇ ਗਏ ਨੇ ਤਾਂ ਕਿ ਸਾਰੀ ਪਬਲਿਕ ਆ ਉਤਸ਼ਾਹ ਦੇ ਨਾਲ ਅੱਜ ਦੇ ਜਿਹੜੇ ਆਜ਼ਾਦੀ ਦੇ ਜਸ਼ਨ ਆ ਉਹਨਾਂ ਨੂੰ ਮਨਾਉਣ ਲਈ ਉੱਥੇ ਬਿਨਾਂ ਨਿਰਵਿਘਨ ਪਹੁੰਚ ਸਕੇ ਅਤੇ ਕਿਸੇ ਕਿਸਮ ਨੂੰ ਕੋਈ ਦਿੱਕਤ ਨਾ ਆਵੇ। ਉਹਨਾਂ ਨਾਲ ਉਹਨਾਂ ਨਾਲ ਇਹੀ ਮੀਟਿੰਗ ਹੋਈ ਆ। ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਜਿਹੜੇ ਤੁਹਾਡੇ ਤੁਹਾਡੇ ਟਰੈਕਟਰ ਦੇ ਕਾਫਲੇ ਜਿਹੜੇ ਆ ਉਹ ਆਇਡੈਂਟੀਫਾਈਡ ਹੋਣੇ ਚਾਹੀਦੇ ਨੇ। ਉਹ ਹਰ ਟਰੈਕਟਰ ਮਾਲਕ ਦਾ, ਹਰ ਟਰੈਕਟਰ ਨੂੰ ਚਲਾਉਣ ਵਾਲੇ ਦਾ, ਹਰ ਉਹਦਾ ਐਡਰੈਸ ਅਤੇ ਪਿੰਡ ਨਾਲ ਦੇ ਕੇ ਪ੍ਰੋਪਰ ਆਇਡੈਂਟੀਫਾਈ ਕਰਕੇ ਸ਼ਾਮਲ ਕਰਨ। ਇਹ ਨਾ ਹੋਵੇ ਤੁਹਾਡੇ ਟਰੈਕਟਰ ਮਾਰਚ 'ਚ ਕੋਈ ਹੋਰ ਸ਼ਰਾਰਤੀ ਬੰਦਾ ਆ ਕੇ ਉਹ ਖੜਮਸਤੀ ਕਰ ਜੇ, ਉਹਦੇ ਨਾਲ ਤੁਹਾਡਾ ਨਾਂ ਲੱਗ ਜੇ। ਉਹਨਾਂ ਨਾਲ ਸਾਰੀਆਂ ਗੱਲਾਂ ਤੈਅ ਹੋਈਆਂ ਨੇ। ਉਹਨਾਂ ਨੂੰ ਉਹ ਉਹ ਅਵੇਅਰ ਨੇ ਵੀ ਲਾਸਟ ਟਾਈਮ ਇੱਕ ਟਰੈਕਟਰ ਦਾ ਐਕਸੀਡੈਂਟ ਹੋਇਆ ਸੀ। ਉਹਨਾਂ ਨੇ ਇਸੇ ਵਜ੍ਹਾ ਕਰਕੇ ਟਰੈਕਟਰਾਂ ਦੀ ਗਿਣਤੀ ਵੀ ਘਟਾਈ ਆ ਅਤੇ ਰੂਟ ਵੀ ਉਹਨਾਂ ਨੇ ਸਮੂਥ ਰੱਖਣ ਦਾ ਸਾਡੇ ਨਾਲ ਵਾਅਦਾ ਕੀਤਾ। ਤਾਂ ਅਸੀਂ ਤਾਲਮੇਲ ਨਾਲ ਹੋਪ ਉਮੀਦ ਰੱਖਦੇ ਹਾਂ ਵੀ ਕੋਈ ਜਿਹੜੇ ਅੰਮ੍ਰਿਤਸਰ ਵਾਸੀਆਂ ਨੂੰ ਕੋਈ ਸਮੱਸਿਆ ਨਹੀਂ ਆਵੇਗੀ।
ਸਰ, ਐਂਟਰੀ ਤੇ ਐਗਜ਼ਿਟ ਪੁਆਇੰਟ ਜਿਹੜੇ ਹੈਗੇ ਨੇ ਸ਼ਹਿਰ ਦੇ, ਉੱਥੇ ਕਿਸ ਤਰ੍ਹਾਂ ਦੇ ਬੰਦੋਬਸਤ ਕੀਤੇ ਗਏ?
ਉੱਥੇ ਸਾਡੇ ਆਲਰੇਡੀ ਅਸੀਂ ਰਾਊਂਡ ਦੀ ਕਲੋਕ ਆ ਜਿਹੜੇ ਸਾਡੇ ਜਿਹੜੇ ਐਂਟਰੀ ਐਗਜ਼ਿਟ ਪੁਆਇੰਟਸ ਨੇ ਉਹ ਸਾਡੇ ਕਰੀਬ ਸੱਤ ਆ ਜਿਹੜੇ ਉਹ ਨਾਕਾ 'ਤੇ ਲੱਗੇ ਹੋਏ ਨੇ, ਰਾਊਂਡ ਦੀ ਕਲੋਕ ਆ। ਉਹਨਾਂ 'ਤੇ ਹਰ ਮਾੜੇ ਚੰਗੇ ਬੰਦੇ 'ਤੇ ਨਿਗਾਹ ਰੱਖ ਕੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀਆਂ।
ਸ਼ਹਿਰ ਦੇ ਵਿੱਚ।
ਉਹ ਉਹ ਕਈ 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 ਤਰ੍ਹਾਂ ਦੀ ਪਲਾਨ ਆ ਸਾਡੇ, ਜਿੱਥੇ ਇੱਥੇ ਲੋੜ ਹੁੰਦੀ ਹੈ ਸ਼ਿਫਟਿੰਗ ਨਾਕੇ ਆ, ਦੋ ਘੰਟੇ ਕਿਤੇ, ਦੋ ਘੰਟੇ ਕਿਤੇ। ਨਹੀਂ ਨਾਰਮਲੀ ਮਾੜੇ ਅਨਸਰਾਂ ਨੂੰ ਪਤਾ ਲੱਗ ਜਾਂਦਾ ਵੀ ਚਾਰ ਘੰਟੇ ਇੱਥੇ ਲਗਾਤਾਰ ਨਾਕਾ, ਉਹਨੂੰ ਅਵੋਇਡ ਕਰਕੇ ਨਿਕਲ ਜਾਂਦੇ ਨੇ। ਅਸੀਂ ਸ਼ਿਫਟਿੰਗ ਨਾਕਾਜ਼ ਵੀ ਲਾਏ ਨੇ। ਜਿਹੜੀਆਂ ਸਾਡੇ ਕੋਲ ਆਲਰੇਡੀ ਜਿਹੜੀਆਂ ਵੈਨਸ ਹੈਗੀਆਂ ਨੇ ਉਹਨਾਂ ਨੂੰ ਵੀ ਸਟਰੈਂਥਨ ਕਰਕੇ ਰਾਤ ਦੀ ਸਮੇਂ ਉਹਨਾਂ ਦੀ ਪੈਟਰੋਲਿੰਗ ਜਿਹੜੀ ਵਧਾਈ ਆ। ਅਤੇ ਪਿਛਲੇ ਕਾਫੀ ਸਮੇਂ ਤੋਂ ਸਾਡੀ ਜਿਹੜੀ ਪੁਲਿਸ ਦੀ ਚੌਕਸੀ ਦੇ ਕਾਰਨ ਹੀ ਕਾਫੀ ਇੱਥੇ ਜਿਹੜਾ ਸਾਡਾ ਕੋਈ ਮੇਜਰ ਕ੍ਰਾਈਮ ਜਾਂ ਕੋਈ ਅਜਿਹੀ ਗੱਲ ਜਿਹੜੀ ਨਹੀਂ ਆਈ ਜਿਹੜੀ ਕਿ ਸਾਨੂੰ ਕੋਈ ਦਿੱਕਤ ਹੋਵੇ। ਅਤੇ ਜੇ ਕੋਈ ਮਾੜੇ ਮੋਟੇ ਜਿਹੜੇ ਕ੍ਰਾਈਮ ਹੋਏ ਨੇ ਕਾਫੀ ਵੱਡੇ ਪੱਧਰ 'ਤੇ, ਸਨੈਚਿੰਗਸ ਵੀ ਸਾਡੀਆਂ ਜਿਹੜੀਆਂ ਹੁੰਦੀਆਂ ਸੀ ਉਹ ਵੀ ਟਰੇਸ ਹੋਈਆਂ। ਕੰਪੈਰੀਟਿਵਲੀ ਸਾਨੂੰ ਪੂਰੀ ਤਸੱਲੀ ਆ ਵੀ ਸਾਡੇ ਜਿਹੜੇ ਪੁਲਿਸ ਕਮਿਸ਼ਨਰੇਟ ਦੇ ਸਾਰੇ ਅਧਿਕਾਰੀ ਆ ਅਤੇ ਸਾਰੀ ਪੁਲਿਸ ਆ ਬਹੁਤ ਅਣਥੱਕ ਮਿਹਨਤ ਕਰ ਰਹੀ ਆ ਅਤੇ ਵਧੀਆ ਯਤਨਾਂ ਦੇ ਕਾਰਨ ਹੀ ਆਮ ਲੋਕਾਂ ਨੂੰ ਜਿਹੜੀ ਆ ਉਹ ਆਰਾਮ ਦੀ ਅਤੇ ਆਰਾਮਦਾਇਕ ਆ ਜਿਹੜੀ ਆਵਾਜਾਈ ਅਤੇ ਆਰਾਮਦਾਇਕ ਉਹਨਾਂ ਨੂੰ ਜਿਹੜੀ ਨੀਂਦ ਬਸਰ ਹੋ ਰਹੀ ਹੈ। ਅਜਿਹਾ ਕੋਈ ਨਹੀਂ ਹੁੰਦਾ। ਸਾਡੇ ਕਿਸੇ ਵੀ ਜਿਹੜੇ ਆ ਗਜ਼ਟਿਡ ਅਫਸਰ ਅਧਿਕਾਰੀ ਜਾਂ ਕੋਈ ਜ਼ਿੰਮੇਵਾਰ ਅਧਿਕਾਰੀ ਹੈ ਜੇ ਉਹ ਸ਼ੇਅਰ ਕਰੇ, ਵੀ ਆਰ ਆਲ ਅਵੇਅਰ, ਕੋਈ ਅਜਿਹੀ ਕਦੇ ਗੱਲ ਨਹੀਂ ਹੁੰਦੀ। ਅਸੀਂ ਸਮਝਦੇ ਹਾਂ ਵੀ ਕਿਸੇ ਦੀ ਜਿਹੜੀ ਪਛਾਣ ਆ ਉਹ ਉਹ ਸਾਨੂੰ ਜੇ ਅਗਾਂਹ ਨੂੰ ਸੂਚਨਾ ਨਹੀਂ ਆਵੇਗੀ, ਉਹਨੂੰ ਅਸੀਂ ਖਤਰੇ 'ਚ ਨਹੀਂ ਪਾ ਕੇ ਰਾਜੀ ਹੁੰਦੇ।
ਸਾਡੇ ਸਾਰੇ ਅਧਿਕਾਰੀ ਕਰਮਚਾਰੀ ਇਸ ਗੱਲੋਂ ਸੁਚੇਤ ਆ, ਕੋਈ ਵੀ ਸੂਚਨਾ ਦੇਵੇਗਾ ਤੇ ਉਹਦੇ ਅਸੀਂ ਉਹਨੂੰ ਪ੍ਰੋਪਰ ਉਹਦਾ ਨਾਂ ਪਤਾ ਜਿਹੜਾ ਉਹ ਸੀਕਰੇਟ ਰੱਖਾਂਗੇ ਤੇ ਸੂਚਨਾ ਦੇ ਆਧਾਰ ਤੇ ਜਿਹੜੀ ਕਾਰਵਾਈ ਕਰਨ ਵਾਲੀ ਉਹ ਵੀ ਕਾਰਵਾਈ ਕਰਾਂਗੇ।
ਸਰ, independenceday ਨੂੰ ਲੈ ਕੇ ਤੁਸੀਂ ਜਿਹੜੇ ਲੋਕਾਂ ਨੂੰ ਵੇਖ ਰਹੇ ਹੋ, ਤੁਸੀਂ ਉਹਨਾਂ ਨੂੰ ਅਮ- ਖਾਸ ਕਰਕੇ ਅੰਮ੍ਰਿਤਸਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਰ ਬਾਹਰ
ਉਹਨਾਂ ਨੂੰ ਸੰਦੇਸ਼ ਇਹ ਦੇਣਾ ਚਾਹੁੰਦੇ ਹਾਂ ਵੀ ਉਹ ਪੰਦਰਾਂ ਅਗਸਤ ਦੇ ਜਸ਼ਨਾਂ ਨੂੰ ਖੁੱਲ੍ਹ ਕੇ, ਬੇਖੌਫ ਹੋ ਕੇ, ਨਿਡਰ ਹੋ ਕੇ ਆਪਣੇ ਵਧੀਆ ਆਜ਼ਾਦੀ ਦਿਵਸ ਨੂੰ ਉਹਨਾਂ ਨੂੰ ਮਨਾਉਣਾ ਚਾਹੀਦਾ ਅਤੇ ਇਸ ਦਾ ਦਿਨ ਦਾ ਪੂਰਾ ਜਿਹੜਾ ਆਨੰਦਮਈ ਜਿਹੜਾ ਪੂਰਾ ਜਿਹੜਾ ਸਾਰਾ ਚੀਜ਼ ਦਾ ਮਾਣਨ ਕਰਨਾ ਚਾਹੀਦਾ।
ਸਰ, ਬਾਹਰ ਆਖਰੀ ਸਵਾਲ ਹੈ। ਬਾਹਰਲਾ ਤੁਸੀਂ ਫੀਲਡ ਦਾ ਦੱਸਤਾ, ਇੱਕ ਸਰਵੇਲੈਂਸ ਜਿਹੜੀ ਅੱਜ ਕੱਲ੍ਹ ਕੈ ਸੀਸੀਟੀਵੀ ਨਾਲ ਕਰਦੇ ਹੋ ਤੁਸੀਂ, ਤੁਹਾਡੇ ਆਪਣੇ ਅ, ਸਾਰਾ ਸਿਸਟਮ ਹੁੰਦਾ, ਉਸ ਤੇ ਕਿੱਦਾਂ ਦੀ ਨਜ਼ਰ ਹੈ ਜਾਂ ਕੋਈ ਐਕਸਟਰਾ ਡਰੋਨ ਵੀ ਯੂਜ਼ ਕਰ ਰਹੇ ਹੋ ਤੁਸੀਂ ਨਜ਼ਰ ਰੱਖਣ ਲਈ, ਜਿੱਦਾਂ ਸਟੇਡੀਅਮ ਹੈ ਜਾਂ ਹੋਰ ਕਿਤੇ ਜਿੱਥੇ?
ਸਾਡੇ ਅਸੀਂ ਉੱਥੇ ਪੰਦਰਾਂ ਅਗਸਤ ਦੇ ਪ੍ਰਬੰਧਾਂ ਦੇ ਕੋਲੇ ਲਾਗੇ ਅਸੀਂ ਐਂਟੀ ਡਰੋਨ ਸਾਡੇ ਜਿਹੜੇ ਪੰਜ ਹੈਗੇ ਨੇ, ਜਿਹੜੇ ਉੱਥੇ ਅਸੀਂ ਪੋਸਟਾਂ ਬਣਾਈਆਂ ਨੇ। ਇਨ ਕੇਸ ਕੋਈ ਉੱਦਾਂ ਦੀ ਕੋਈ ਡਰੋਨ ਐਕਟੀਵਿਟੀ, ਕੋਈ ਗੈਰ ਕਾਨੂੰਨੀ drone activity, unauthorised drone activity ਹੋਵੇਗੀ, ਉਹਨੂੰ ਸਾਡੇ ਸ਼ੂਟ ਕਰਨ ਦੇ, ਉਹਨੂੰ ਥੱਲੇ ਸੁੱਟਣ ਦੇ ਉਹ ਸਾਡੇ ਵਿਵਸਥਾ ਪ੍ਰਬੰਧ ਕੀਤੇ ਗਏ ਨੇ। ਸੀ ਸੀ ਟੀ ਵੀ ਕੈਮਰਾਜ ਅਸੀਂ ਜਿੱਥੇ ਇਹ ਪੰਦਰਾਂ ਅਗਸਤ ਮਨਾਈ ਜਾ ਰਹੀ ਆ ਗਾਂਧੀ ਗਰਾਊਂਡਸ ਇਨ, ਉੱਥੋਂ ਜਦੋਂ ਪਬਲਿਕ ਨੇ ਐਂਟਰ ਕਰਨਾ ਜਾਂ ਸਾਰੀ ਚੀਜ਼ ਨੂੰ ਸੀ ਸੀ ਟੀ ਵੀ ਕੈਮਰੇ ਨਾਲ ਕਵਰ ਕੀਤਾ ਹੋਇਆ। ਜਿਹੜੀਆਂ ਉਹਨਾਂ ਦੀਆਂ ਸਾਈਡ 'ਤੇ ਬਿਲਡਿੰਗਸ ਆ, ਉਹ ਸਾਰੀਆਂ ਬਿਲਡਿੰਗਸ ਤੋਂ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਤਾਂ ਕਿ ਉੱਥੇ ਕੋਈ ਮਾੜਾ ਅਨਸਰ ਨਾ ਹੋਵੇ, ਕੋਈ ਕਿਰਾਏਦਾਰ ਦੇ ਤੌਰ 'ਤੇ ਆ ਕੇ ਨਾ ਰਵੇ, ਕੋਈ ਪੀ ਜੀ 'ਚ ਆ ਪੀ ਜੀ ਦੇ ਬਹਾਨੇ ਕੋਈ ਮਾੜਾ ਬੱਚਾ ਨਾ ਆਵੇ, ਜਾਂ ਜਿਹੜੇ ਉੱਥੋਂ ਦੇ ਆਲਰੇਡੀ ਵਸਨੀਕ ਨੇ ਉਹਨਾਂ ਤੋਂ ਅਸੀਂ ਇਹ ਪੰਦਰਾਂ ਅਗਸਤ 'ਤੇ ਸਪੈਸ਼ਲ ਦਿਨ ਨੂੰ ਲੈ ਕੇ ਹੋਏ ਜਿਨ੍ਹਾਂ ਦੇ ਜਿਨ੍ਹਾਂ ਕੋਲ ਵੀ ਉਹਨਾਂ ਕੋਲ ਲਾਇਸੈਂਸਡ ਵੈਪਨ ਸੀਗੇ, ਉਹਨਾਂ ਨੂੰ ਰਿਕੁਐਸਟ ਕੀਤੀ ਆ।